ਮੋਹਾਲੀ ਜ਼ਿਲ੍ਹੇ ਦੇ ਅਧੀਨ ਆਉਣ ਵਾਲੇ ਜ਼ੀਰਕਪੁਰ ਐਮਸੀ ਅਧੀਨ ਆਉਂਦੇ ਸਾਵਿਤਰੀ ਟਾਵਰਜ਼ ਦੇ ਵਸਨੀਕਾਂ ਨੂੰ ਬਰਸਾਤ ਦੇ ਦਿਨਾਂ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਾਰਨ ਇੱਕ ਪਾਸੇ ਇੱਥੇ ਦੇ ਲੋਕਾਂ ਦੀ ਜ਼ਿੰਦਗੀ ਨਰਕ ਬਣ ਗਈ ਹੈ ਤੇ ਦੂਜੇ ਪਾਸੇ ਐਮਸੀ ਜ਼ੀਰਕਪੁਰ ਵੀਆਈਪੀ ਰੋਡ ਜ਼ੀਰਕਪੁਰ ਤੇ ਸਾਵਿਤਰੀ ਟਾਵਰ ਸੁਸਾਇਟੀ ਦੇ ਅੰਦਰ ਸੀਵਰੇਜ ਡਰੇਨੇਜ ਪਾਈਪਾਂ ਵਿਛਾ ਰਿਹਾ ਸੀ, ਪਰ ਖੁਦਾਈ ਤੋਂ ਬਾਅਦ ਕੰਮ ਲੰਬੇ ਸਮੇਂ ਤੋਂ ਅਧੂਰਾ ਛੱਡ ਦਿੱਤਾ ਗਿਆ ਹੈ, ਜਿਸ ਕਾਰਨ ਲੋਕਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਲਜੀਤ ਸਿੰਘ ਬੱਲਾ, ਸਾਬਕਾ ਪ੍ਰਧਾਨ, ਐਡਵੋਕੇਟ ਸੁਧੀਰ ਪਾਸੀ, ਸੋਮ ਪ੍ਰਕਾਸ਼ ਭੋਸਲੇ ਅਤੇ ਸਾਵਿਤਰੀ ਟਾਵਰਜ਼ ਵਿੱਚ ਰਹਿਣ ਵਾਲੇ ਹੋਰ ਸਥਾਨਕ ਲੋਕਾਂ ਨੇ ਕੀਤੀ ਮੀਡੀਆ ਨਾਲ ਗੱਲਬਾਤ।
ਬਲਜੀਤ ਸਿੰਘ ਬਾਂਗਾ।
ਜੀ।
ਤੇ ਮੈਂ ਇੱਥੇ ਕਰੀਬ ਪਿਛਲੇ 13 ਸਾਲਾਂ ਤੋਂ ਰਹਿ ਰਿਹਾ।
ਕਿਹੜੀ ਜਗ੍ਹਾ ਸਰ ਇਹ?
ਕਿਹੜੀ ਜਗ੍ਹਾ ਸਰ?
ਸਾਵਿਤਰੀ ਟਾਵਰ। ਤੇ ਸਾਵਿਤਰੀ ਟਾਵਰ ਇੱਕ ਸੁਸਾਇਟੀ ਹੈ ਜੋ ਕਿ ਪਿਛਲੇ 15 ਸਾਲਾਂ ਤੋਂ ਬਣੀ ਹੋਈ ਹੈ ਤੇ ਉਸ ਤੋਂ ਬਾਅਦ ਸਾਡੀ ਜਿਹੜੀ ਆਸ-ਪਾਸ ਨੇ ਕਈ ਸੁਸਾਇਟੀਆਂ ਬਣ ਗਈਆਂ, ਜਿਨ੍ਹਾਂ ਨੂੰ ਕੋਈ ਵੱਖਰਾ ਸੀਵਰੇਜ ਸਿਸਟਮ ਨਹੀਂ ਦਿੱਤਾ ਗਿਆ ਤੇ ਸਾਡੇ ਅੰਦਰੋਂ ਹੀ ਉਹਨਾਂ ਦੀ ਐਂਟਰੀ ਰੱਖ ਦਿੱਤੀ ਗਈ। ਹੁਣ ਇੱਕ ਤੇ ਸਾਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ ਹਰ ਬਾਰਿਸ਼ਾਂ ਵਿੱਚ ਕਿ ਪਾਣੀ ਆਂਦਾ ਹੈ, ਪਿੱਛੋਂ ਪਿੰਡ ਦੇ ਵਿੱਚੋਂ ਪਾਣੀ ਆਂਦਾ ਹੈ ਤੇ ਸਾਡੀ ਸੁਸਾਇਟੀ ਲੋ ਲਾਈਂਗ ਹੋਣ ਕਰਕੇ ਪਾਣੀ ਇੱਥੇ ਇਕੱਠਾ ਹੋ ਜਾਂਦਾ ਹੈ। ਨਾ ਚਾਹੁੰਦੇ ਹੋਏ ਵੀ ਸਾਨੂੰ ਪੰਪ ਲਗਾ ਕੇ ਇੱਥੋਂ ਵੀਆਈਪੀ ਰੋਡ ਤੇ ਪਾਣੀ ਕੱਢਣਾ ਪੈਂਦਾ ਹੈ। ਜਿਹੜਾ ਵੀਆਈਪੀ ਰੋਡ ਤੇ ਪਾਣੀ ਕੱਢਣਾ ਪੈਂਦਾ ਹੈ, ਉਹਦੇ ਕਰਕੇ ਅਗਰ ਸਾਡੀ ਸੁਸਾਇਟੀ ਬਚੀ ਹੋਈ ਹੈ, ਨਹੀਂ ਤੇ ਘਰਾਂ ਦੇ ਵਿੱਚ ਗਰਾਊਂਡ ਫਲੋਰਸ ਦੇ ਵਿੱਚ ਪਾਣੀ ਅੰਦਰ ਵੜ ਜਾਂਦਾ। ਲੋਕਾਂ ਦੇ ਫਰਨੀਚਰ, ਲੋਕਾਂ ਦੇ ਕੱਪੜੇ, ਲੋਕਾਂ ਦੇ ਅਲਮੀਰਾਜ਼ ਸਭ ਖਰਾਬ ਹੋਈਆਂ। ਇੱਥੋਂ ਤੱਕ ਕਿ ਮਤਲਬ ਇੰਨੀ ਐਗਨੀ ਹੋਈ ਹੈ ਲੋਕਾਂ ਨੂੰ ਕਿ ਇੱਕ ਸੁਸਾਇਟੀ ਦੇ ਬਜ਼ੁਰਗ ਕਹਿੰਦੇ ਨੇ ਉਹਨਾਂ ਦੀ ਮਿਸਿਸ ਦੀ ਡੈਥ ਵੀ ਇਸੀ ਵਜ੍ਹਾ ਨਾਲ ਹੋ ਗਈ ਕਿ ਉੱਥੇ ਪਾਣੀ ਇਕੱਠਾ ਹੋਇਆ। ਤੇ ਇਸ ਵੱਲ ਨੂੰ ਕਿਸੇ ਦਾ ਧਿਆਨ ਨਹੀਂ ਜਾ ਰਿਹਾ, ਪ੍ਰਸ਼ਾਸਨ ਦਾ ਧਿਆਨ ਨਹੀਂ ਜਾ ਰਿਹਾ। ਇਸ ਵਾਰ ਉੱਪਰ ਤੋਂ ਇੱਕ ਹੋਇਆ ਕਿ ਇਹਨਾਂ ਨੇ ਪਾਈਪ ਲਿਆ ਕੇ ਪਾ ਦਿੱਤੇ ਬਾਰਿਸ਼ ਦੇ ਵਿੱਚ ਟੋਏ।
किसने पाए जी? नगर निगम ने?
ਨਗਰ ਨਿਗਮ ਨੇ ਪਾਏ ਤੇ ਟੋਏ ਖੱਟ ਕੇ ਰੱਖ ਦਿੱਤੇ, ਜਿਹੜੇ ਕਿ ਸਾਡੇ ਵਾਸਤੇ ਜਾਨਲੇਵਾ ਬਣੇ ਹੋਏ ਆ। ਤੇ ਆਏ ਦਿਨ ਇੱਥੇ ਗੱਡੀਆਂ ਫਸਦੀਆਂ ਤੇ ਆਏ ਦਿਨ ਲੋਕਾਂ ਦੇ ਐਕਸੀਡੈਂਟ ਹੁੰਦੇ ਆ, ਬਜ਼ੁਰਗ ਗਿਰਦੇ ਆ, ਬੱਚੇ ਗਿਰਦੇ ਆ। ਤੇ ਇਸ ਕਰਕੇ ਇਸ ਸਮੱਸਿਆ ਨੂੰ ਤੁਸੀਂ ਹਾਈਲਾਈਟ ਕਰੋ ਤਾਂ ਕਿ ਪ੍ਰਸ਼ਾਸਨ ਨੂੰ ਪਤਾ ਲੱਗੇ ਕਿ ਵੀਆਈਪੀ ਰੋਡ ਤੇ ਉੱਤੇ ਸਾਵਿਤਰੀ ਟਾਵਰ ਦੇ ਅੰਦਰ ਰਹਿਣ ਵਾਲਿਆਂ ਨਾਲ ਕੀ ਹੋ ਰਿਹਾ ਹੈ ਤੇ ਇਹ ਬਿਲਡਰ ਤੇ ਆਪਣਾ ਇਹ ਮਿਊਨਿਸਪਲ ਕਾਰਪੋਰੇਸ਼ਨ ਮਿਲ ਕੇ ਸਾਡੇ ਨਾਲ ਕੀ ਕਰ ਰਹੇ ਨੇ।
सर, ये पहली बात तो जैसे ये जो सावित्री के टावर काटे गए थे, फिर आपके लिए काटे गए थे बीच में, तो इससे क्राइम रेट भी बढ़ा होगा, क्योंकि हर जगह से पॉपुलेशन, ट्रैफिक अगर आप देखा जाए तो कुछ सोसाइटीज के फ्लैट
हाँ, आप अपने गेट के ऊपर सिक्योरिटी गार्ड लगा सकते हो। हमने सिक्योरिटी गार्ड गेट के ऊपर लगाए, लेकिन इस तरफ से ओपन होने की वजह से कई अनऑथराइज्ड लोग अंदर आते हैं। अभी थोड़े दिन पहले की, 6 महीने पहले की बात है, हमारे यहाँ एक बुजुर्ग के ऊपर कोई पाउडर फेंक के चला गया था कि जैसे कि उसको उनको कम से कम 2 घंटे उनको होश नहीं आया। तो इस तरह से कई वारदातें हुई हैं यहाँ पे, चेन स्नैचिंग हुई है।
मेन प्रॉब्लम क्या है अभी आपको?
हाँ जी।
अभी आपको मेन दिक्कत क्या आ रही है?
मेन दिक्कत, सबसे पहली तो प्रॉब्लम ये है, बारिश में यहाँ पानी इकट्ठा होता है और ये खतरनाक सिचुएशन बनी हुई है, जिससे लोगों को
ਤੇ ਸਰ, ਇਸ ਰਿਗਾਰਡਿੰਗ ਇਸ ਰਿਗਾਰਡਿੰਗ ਤੁਸੀਂ ਬਿਲਡਰ ਦੇ ਨਾਲ ਗੱਲਬਾਤ ਕੀਤੀ ਹੈ?
ਇਹ ਕੰਟੀਨਿਊਸ 13 ਸਾਲਾਂ ਤੋਂ ਪ੍ਰੋਬਲਮ ਆ ਰਹੀ ਹੈ ਤੇ ਹਰ ਸਾਲ ਅਸੀਂ ਗੱਲ ਕਰਦੇ ਰਹੇ ਹਾਂ।
ਬਿਲਡਰ ਦਾ ਨਾਂ ਕੀ ਹੈ ਜੀ?
Builder NK Sharma group of company ਹੈ, ਜੋ ਕਿ ਮਤਲਬ ਨਾਮ ਤਾਂ ਤੁਸੀਂ ਜਾਣਦੇ ਹੀ ਹੋਗੇ, ਮੈਨੂੰ ਨਾਮ ਲੈਣ ਦੀ ਜ਼ਰੂਰਤ ਨਹੀਂ।
ਤੇ ਤੇ ਸਰ, ਕਿਆ ਸੁਸਾਇਟੀ ਆਰਡਬਲਯੂਏ ਕੋਲ ਨਹੀਂ ਹੈਗੀ ਇਸ ਵੇਲੇ?
ਸੁਸਾਇਟੀ ਆਰਡਬਲਯੂਏ ਕੋਲ ਹੈ। ਆਰਡਬਲਯੂਏ ਦੇ ਹਰ 2 ਸਾਲ ਬਾਅਦ ਇਲੈਕਸ਼ਨ ਹੁੰਦੇ ਨੇ, ਚੇਂਜ ਹੁੰਦੀ ਰਹਿੰਦੀ ਹੈ।
ਤੇ ਸਰ, ਬਿਲਡਰ ਰਿਸਪੌਂਸੀਬਲ ਇਹਦੇ ਵਿੱਚ ਕਿਸ ਤਰ੍ਹਾਂ ਹੋਇਆ ਜੇ ਆਰਡਬਲਯੂਏ ਕੋਲ ਹੈਗੀ ਹੈ?
ਬਿਲਡਰ ਇਸ ਕਰਕੇ ਰਿਸਪੌਂਸਿਬਲ ਹੋਇਆ ਕਿਉਂਕਿ ਉਹਨੇ ਕੰਪਲੀਸ਼ਨ ਨਹੀਂ ਕਰਾਇਆ। ਇਹਦਾ ਕੰਪਲੀਸ਼ਨ ਕਰਾਉਣ ਵਾਸਤੇ ਉਹਨੂੰ ਚਾਰ ਦੀਵਾਰੀ ਬਣਾਉਣੀ ਪੈਣੀ ਸੀ, ਉਹਨੂੰ ਸਾਨੂੰ ਪ੍ਰੋਪਰ ਫੈਸਿਲਿਟੀਆਂ ਦੇਣੀਆਂ ਪੈਣੀਆਂ ਸਨ, ਉਹਨੇ ਸਾਨੂੰ ਟਿਊਬਵੈਲ ਦੇਣਾ ਪੈਣਾ ਸੀ, ਜੋ ਕਿ ਉਹ ਪੈਸਾ ਬਚਾ ਗਿਆ। ਐਸਟੀਪੀ ਵੀ ਸਾਡਾ ਇੱਥੋਂ ਚੁੱਕ ਕੇ ਉਹਨੇ ਸਵਿਤਰੀ ਗ੍ਰੀਨ ਵਿੱਚ ਰੱਖ ਦਿੱਤਾ। ਇਹ ਸਭ ਚੀਜ਼ਾਂ ਪੈਸੇ ਬਚਾਉਣ ਕਰਕੇ ਉਹਨਾਂ ਨੇ ਇਹ ਸਭ ਕੀਤਾ ਹੈਗਾ। ਈਵਨ ਸਾਡਾ ਜਿਹੜਾ ਕਮਿਊਨਿਟੀ ਸੈਂਟਰ ਕਹਿ ਕੇ ਬਣਾਇਆ ਗਿਆ ਸੀ, ਉਹ ਸਕੂਲ ਨੂੰ ਕਿਰਾਏ ਤੇ ਦੇ ਦਿੱਤਾ ਗਿਆ ਹੈ। ਤੇ
ਮਤਲਬ ਕਿ ਜੋ ਤੁਹਾਨੂੰ ਬੇਸਿਕ ਐਮਿਨਿਟੀਜ਼ ਬਿਲਡਰ ਵੱਲੋਂ ਕਹੀਆਂ ਦੇਣੀਆਂ ਜਾਣੀਆਂ ਸੀ, ਉਹ ਦਿੱਤੀਆਂ ਨਹੀਂ ਕੁਝ ਵੀ?
ਦੇ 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 ਉਹ ਪੂਰੀ ਨਹੀਂ ਕੀਤੀ ਗਈ।
ਹਾਂ, ਉਹ ਪੂਰੀਆਂ ਨਹੀਂ ਦਿੱਤੀਆਂ ਗਈਆਂ। ਹੋਰ ਬਾਰ-ਬਾਰ ਉਹਨਾਂ ਨੂੰ ਕਹਿਣ ਤੇ ਉਹਨਾਂ ਨੇ ਕੋਈ ਇਸ ਤੇ ਵੱਲ ਧਿਆਨ ਨਹੀਂ ਦਿੱਤਾ ਹੈਗਾ।
ਹੁਣ ਜਿਹੜੀ ਆ ਸੜਕ ਪੱਟ ਹੋਈ ਪਈ ਹੈ, ਕਿੰਨਾ ਕੁ ਟਾਈਮ ਹੋ ਗਿਆ ਇਸ ਤਰ੍ਹਾਂ ਦੇ ਪੱਟ ਹੋਏ ਨੂੰ ਇਹਨੂੰ?
ਇਹਨੂੰ ਲਗਭਗ ਲਗਭਗ 2 ਕੁ ਮਹੀਨੇ ਹੋਣ ਵਾਲੇ ਨੇ।
ਤੇ ਇਸ ਵੇਲੇ ਬਰਸਾਤਾਂ ਦਾ ਮੌਸਮ ਹੈ, ਕਿਆ ਆਰਡਬਲਯੂਏ ਵੱਲੋਂ ਰੋਕਿਆ ਨਹੀਂ ਗਿਆ ਕਿ ਬਰਸਾਤਾਂ ਰੁਕ ਜਾਓ ਇੱਕ ਵਾਰ?
ਆਰਡਬਲਯੂਏ ਨੇ ਵੀ ਰੋਕਿਆ ਸੀ, ਅਸੀਂ ਵੀ ਰੋਕਿਆ ਸੀ ਕਿ ਇਸ ਟਾਈਮ ਨਾ ਛੇੜੋ, ਬਾਰਿਸ਼ਾਂ ਤੋਂ ਬਾਅਦ ਛੇੜੋ ਜਾਂ 4 ਮਹੀਨੇ ਪਹਿਲੇ ਤੁਹਾਨੂੰ ਕਰ ਲੈਣਾ ਚਾਹੀਦਾ ਸੀ। ਬਟ ਇਸ ਵੱਲ ਨੂੰ ਕੋਈ ਧਿਆਨ ਨਹੀਂ ਦਿੱਤਾ ਗਿਆ। ਪਤਾ ਨਹੀਂ ਕੀ ਉਹਨਾਂ ਦਾ ਟਾਰਗੇਟ ਸੀਗਾ ਕਿ ਕੀ ਉਹਨਾਂ ਦਾ ਸੀਗਾ ਕਿ ਖੱਟ ਕੇ ਰੱਖ ਦਿੱਤੀ ਤੇ ਕੋਈ ਠੇਕਾ ਇਸ਼ੂ ਕੀਤਾ ਹੋਣਾ ਜਾਂ ਕੁਝ ਕੀਤਾ ਹੋਣਾ, ਉਹ ਠੇਕੇਦਾਰ ਮਗਰ ਪਿਆ ਹੋਣਾ ਕਿ ਜੀ ਪੈਸੇ ਮੇਰੇ ਬਣ ਜਾਣਗੇ, ਤੁਸੀਂ ਕਰ ਦਿਓ।
ਸਰ ਤੁਸੀਂ ਸਰ, ਤੁਸੀਂ ਕਿਆ ਚਾਹੁੰਦੇ ਹੋ? ਤੁਹਾਡੀ ਕਿਆ ਮੰਗ ਹੈ?
ਸਾਡੀ ਮੰਗ ਇਹ ਹੈਗੀ ਹੈ ਕਿ ਸਭ ਤੋਂ ਪਹਿਲੇ ਤੇ ਇਹ ਜਿਹੜੀ ਸਿਚੁਏਸ਼ਨ ਹੈ ਇਹਨੂੰ ਠੀਕ ਕੀਤਾ ਜਾਏ, ਇੱਥੇ ਪ੍ਰੋਪਰ ਪਲੇਨ ਸੜਕ ਬਣਾਈ ਜਾਏ। ਦੂਸਰੀ ਗੱਲ ਹੈ ਕਿ ਸਾਡੀ ਜਿਹੜੀ ਸੁਸਾਇਟੀ ਦੇ ਵਿੱਚ ਜੋ ਕਮੀਆਂ ਹੈਗੀਆਂ ਨੇ ਐਸ ਪਰ ਆਵਰ ਮੈਪ, ਉਹ ਸਾਨੂੰ ਪੂਰੀ ਕਰਕੇ ਦੇ ਬਿਲਡਰ, ਤਾਂ ਕਿ ਅਸੀਂ ਵੀ ਚੈਨ ਨਾਲ ਰਹਿ ਸਕੀਏ।
ਤੇ ਸਰ, ਐਮਸੀ ਦੇ ਨਾਲ ਤੁਸੀਂ ਜਾਂ ਕਾਰਪੋਰੇਸ਼ਨ ਕੋਈ ਸੰਪਰਕ ਕੀਤਾ ਕਿ ਤੁਸੀਂ ਪੱਟ ਗਏ ਉਹਨੂੰ, ਕਿਉਂ ਨਹੀਂ ਅੱਗੇ ਕੰਮ ਕਰ ਰਹੇ ਤੁਸੀਂ?
ਹਾਂਜੀ, ਇਹ ਅਸੀਂ ਕੀਤਾ ਹੈਗਾ ਤੇ ਇਨਫੈਕਟ ਅਸੀਂ ਅੱਜ ਵਰਕਿੰਗ ਡੇ ਹੋਣ ਦੀ ਵਜ੍ਹਾ ਨਾਲ ਬਹੁਤ ਸਾਰੇ ਲੋਕ ਅਵੇਲੇਬਲ ਨਹੀਂ ਹੈਗੇ।
ਕੀ ਜਵਾਬ ਮਿਲਿਆ ਉੱਥੋਂ ਤੁਹਾਨੂੰ?
ਲੋਕਾਂ ਨੇ ਆਈਸੋਲੇਸ਼ਨ ਵਿੱਚ ਇਕੱਲੇ ਇਕੱਲੇ ਬਹੁਤ ਕੁਝ ਕੀਤਾ ਹੈਗਾ। ਅੱਜ ਤੁਸੀਂ ਲੋਕ ਆ ਗਏ, ਬਾਈ ਚਾਂਸ ਅਸੀਂ ਮਿਲ ਗਏ ਹਾਂ ਤੁਹਾਨੂੰ ਤੇ so that I am telling you, ਮੈਂ ਵੀ ਕਿਧਰੇ ਅੱਜ ਗਿਆ ਹੋਇਆ ਸੀ ਤੇ ਵਾਪਸ ਆਇਆ।
ਨਹੀਂ ਸਰ, ਕਾਰਪੋਰੇਸ਼ਨ ਵੱਲੋਂ ਕੀ ਜਵਾਬ ਮਿਲਿਆ ਤੁਹਾਨੂੰ ਕਿ ਕਿਉਂ ਕੰਮ 'ਚ ਡਿਲੇ ਹੋ ਰਿਹਾ?
ਸਰ।
ਜੀ ਸਰ, ਸਰ ਆਪਣਾ ਨਾਮ ਦੱਸ ਦਿਓ ਸਰ।
ਸੁਧੀਰ ਪਾਸੀ।
ਜੀ ਸਰ।
ਕਾਰਪੋਰੇਸ਼ਨ ਦਾ ਜਵਾਬ ਐ ਸੀਗਾ ਕਿ ਕਰ ਦੇਂਗੇ, हम देख रहे हैं, हमने देखा, हम देखते रहेंगे। ਐਕਸ਼ਨ ਕੋਈ ਨਹੀਂ ਹੋਇਆ। ਮੈਂ ਆਪਣੀ ਚਾਰ ਪੰਜ ਚਿੱਠੀਆਂ ਲਿਖੀਆਂ ਨੇ 2022 ਤੋਂ ਲੈ ਕੇ 2023 ਤੱਕ। ਮੀਟਿੰਗਸ ਕੀਤੀਆਂ ਨੇ ਉਹਨਾਂ ਨਾਲ ਤੇ ਉਹ ਹਾਂ ਜੀ ਕਰ ਰਹੇ हैं, हमारे बहुत ਪ੍ਰਸ਼ਾਸਨ ਦਾ ਬੜਾ ਕੰਮ ਹੈ।
ਸਰ
ਲੇਕਿਨ ਪਾਣੀ ਜਿਹੜਾ ਹੈ 2016 ਤੋਂ ਇੱਥੇ ਭਰ ਭਰ ਕੇ ਆਉਂਦਾ, ਸਾਡੀ ਜਿਹੜੀ ਬੇਸਮੈਂਟ ਹੈ ਕਦੇ ਡੁੱਬ ਜਾਂਦੀ ਹੈ।
ਤੇ ਸਰ, ਕਿੰਨੇ ਕੁ ਲੋਕ ਪ੍ਰਭਾਵਿਤ ਹੁੰਦੇ ਹੈਗੇ? ਕਿੰਨੇ ਫਲੈਟਸ ਹੈਗੇ ਜੋ ਪ੍ਰਭਾਵਿਤ ਹੁੰਦੇ ਨੇ, ਜੋ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ?
206 ਫਲੈਟ ਹੈ। ਪ੍ਰਭਾਵਿਤ ਜਿਹੜੇ ਗਰਾਊਂਡ ਫਲੋਰ ਵਾਲੇ ਨੇ ਸਰ। ਤੁਸੀਂ ਇਹ ਦੇਖੋ, ਹਰ ਟਾਵਰ ਦੋ ਫਲੈਟ ਹੈ, ਚਾਰ ਫਲੈਟ ਇੱਧਰ ਹੋ ਗਏ ਸਰ ਤੇ ਚਾਰ 16 ਫਲੈਟ ਇੱਧਰ ਹੈ ਤੇ ਇੱਧਰ ਅੰਦਾਜ਼ਾ ਲਾ ਲਓ 10 ਫਲੈਟ, 15 ਫਲੈਟ ਇੱਧਰ ਹੈ।
ਤੇ ਸਰ, ਅੱਜ ਤੁਹਾਡੇ ਨਾਲ ਬਾਕੀ ਲੋਕ ਕਿਉਂ ਨਹੀਂ ਖੜੇ?
ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਹਨਾਂ ਨੂੰ ਦੀਵਾਰ ਕਿੱਥੇ ਤੱਕ ਚੁੱਕਣੀ ਪਈ ਹੈ।
ਮੈਂ ਸਰ, ਤੁਹਾਡੇ ਨਾਲ ਬਾਕੀ ਲੋਕ ਕਿਉਂ ਨਹੀਂ ਅੱਜ ਖੜੇ ਆ? ਤੁਸੀਂ ਤਿੰਨ ਜਾਣੇ ਆਵਾਜ਼ ਚੱਕ ਰਹੇ ਹੋ।
ਸਰ, ਮੈਂ ਕੋਰਟ ਤੋਂ ਆਇਆ ਸੀਗਾ ਤੇ ਹਲੇ ਇਹ ਦਿੱਲੀ ਹੁੰਦੇ ਨੇ, ਅੱਜ ਦਿੱਲੀ ਕੁਦਰਤੀ ਇੱਥੇ ਸਨ ਤੇ ਯੋਗੇਸ਼ ਜੀ ਦੇ ਫਾਦਰ ਨੇ ਇੱਥੇ ਨੇ ਤੇ ਤੁਸੀਂ ਆਏ ਤਾਂ ਮੈਂ ਤੁਹਾਨੂੰ
ਤੇ ਕਿਆ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਾਰਪੋਰੇਸ਼ਨ ਨੂੰ ਜਿੰਨੇ ਲੋਕ ਪ੍ਰਭਾਵਿਤ ਨੇ ਇੱਕ ਲੈਟਰ ਲਿਖ ਕੇ ਸਾਰੇ ਸਾਈਨ ਕਰਾ ਕੇ ਤੁਸੀਂ ਦੇਣ ਨੂੰ ਤਿਆਰ ਹੋ ਉੱਤੇ?
100% ਤਿਆਰ ਆ। ਜੇ ਉਹ ਕਾਰਵਾਈ ਕਰਨ, ਜੇ ਉਹ ਕਾਰਵਾਈ ਕਰਨ ਨੂੰ ਤਿਆਰ ਨੇ।
ਤੁਹਾਡੇ ਨਾਲ ਲੋਕ ਰਾਜੀ ਨੇ ਪ੍ਰੋਬਲਮ ਦੇ ਵਿੱਚ?
ਜੇ ਕਾਰਵਾਈ ਕਰਨੀ ਹੁੰਦੀ ਤੇ ਤੁਸੀਂ ਇੱਥੇ ਦੇਖ ਲਓ, ਤੁਹਾਡੇ ਸਾਹਮਣੇ ਤੁਸੀਂ ਫੋਟੋਆਂ ਖਿੱਚੀਆਂ, ਤੁਹਾਡੇ ਸਾਹਮਣੇ ਸੈਂਪਲ ਹੈ ਜਿਹੜਾ ਨੇ ਕੰਮ ਕੀਤਾ ਹੈ। ਇਸ ਕੰਮ ਨੂੰ ਜੀ ਅਗਰ ਕੰਪਲੀਟ ਨਹੀਂ ਕਰ ਸਕਦੇ।